ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਵੱਡੀ ਜਾਣਕਾਰੀ ਸਾਂਝੀ ਕਰਨੀ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2k ਤੇ। ਉਮੀਦ ਕਰਦਾ ਸਾਰੇ ਵੀਰ ਭਰਾ ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਣਗੇ। ਅੱਜ ਤੁਹਾਡੇ ਨਾਲ ਆਪਾਂ ਵੱਡੀ ਜਾਣਕਾਰੀ ਸਾਂਝੀ ਕਰਨੀ ਆ, ਜੋ ਟੌਪ ਦਾ ਕਬੱਡੀ ਕੱਪ ਸੀਜ਼ਨ ਦਾ ਵੀ ਲਾਸਟ ਕਬੱਡੀ ਕੱਪ ਹੈ ਤੇ ਇਸ ਤੋਂ ਬਾਅਦ ਪਲੇਅਰਾਂ ਨੇ ਵੀ ਜੋ ਕਿ ਆਸਟ੍ਰੇਲੀਆ, ਕੈਨੇਡਾ ਸਾਰੇ ਸੀਜ਼ਨ ਖੇਡਣ ਚਲੇ ਜਾਣਾ। ਜੇ ਆਪਾਂ ਗੱਲ ਕਰੀਏ ਅੱਜ ਦੇ ਕੱਪ ਬਾਰੇ, ਅੱਜ ਦਾ ਚੋਟੀ ਦਾ ਮਹਾਕੁੰਭ ਜੋ ਭੁਲੱਥ ਵਿੱਚ ਕਰਵਾਇਆ ਜਾ ਰਿਹਾ ਹੈ, ਦਰਸ਼ਕਾਂ ਲਈ ਵੀ ਵੱਡੇ ਇਨਾਮ ਕੱਢੇ ਜਾਣੇ ਆ ਜੋ ਕਿ ਲੱਕੀ ਡਰਾ ਦੇ ਵਿੱਚ 12 ਤਰੀਕ ਨੂੰ ਵੀ ਕੱਢੇ ਗਏ ਹਾਰਲੇ ਸਕੂਟਰੀਆਂ ਤੇ ਜੋ ਕੱਲ ਵੀ ਬਹੁਤ ਵਧੀਆ 85 ਦੇ ਪਹਿਲਾ ਰਾਉਂਡ ਕਰਵਾਇਆ ਗਿਆ ਤੇ ਬਹੁਤ ਵਧੀਆ ਮੈਚ ਕਰਵਾਏ ਗਏ। ਤੇ ਜੇ ਅੱਜ ਦੀ ਗੱਲ ਕਰੀਏ 14 ਅਪ੍ਰੈਲ ਦੀ, ਅੱਜ ਤਾਂ ਇੱਥੇ ਸਿਰਾ ਹੀ ਹੋਣਾ। ਅੱਜ ਤਾਂ ਟੌਪ ਦਾ ਕਬੱਡੀ ਕੱਪ ਤੇ ਟੌਪ ਦੀਆਂ ਟੀਮਾਂ ਖਿਡਾਰੀਆਂ ਨਾਲ ਟੌਪ ਦਿਆਂ ਨਾਲ ਲੈਸ ਹੋ ਕੇ ਪੁੱਜ ਰਹੀਆਂ, ਵੱਡੇ ਬਜਟ ਦੀਆਂ ਟੀਮਾਂ ਬਣ ਗਈਆਂ ਅੱਜ ਭੁਲੱਥ ਦੇ ਕਬੱਡੀ ਕੱਪ ਤੇ। ਉਸ ਬਾਰੇ ਤੁਹਾਨੂੰ ਸਾਰੀ ਅਪਡੇਟ ਕਲੀਅਰ ਕਰਨੀ ਆਪਾਂ, ਜੁੜੇ ਰਹੋ ਵੀਡੀਓ ਦੇ ਨਾਲ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ Kabaddi Update2k ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰ
ਹਾਂਜੀ, ਜੇ ਅੱਜ ਆਪਾਂ ਗੱਲ ਕਰੀਏ ਪਹਿਲੀ ਟੀਮ ਦੀ, ਪਹਿਲੀ ਟੀਮ ਬਣੀ ਹੈ ਦੁਆਬਾ ਵਾਰੀਅਰ ਸੁਰਖਪੁਰ, ਜਿਸ ਵਿੱਚ ਖੇਡੇਗਾ ਦੁੱਲਾ ਬੱਗਾ ਪਿੰਡ, ਯਾਦਾ ਸੁਰਖਪੁਰ, ਅਰਸ਼ ਚੋਹਲਾ ਸਾਹਿਬ, ਜੋਤਾ ਮਹਿਮਦਵਾਲ, ਸ਼ਾਜੀ ਸ਼ਕਰਪੁਰ, ਬਿੱਲਾ ਗੁਰਮਾ, ਵਿਨੇ ਖੱਤਰੀ, ਕਾਲਾ ਧਨੌਲਾ, ਮੱਖਣ ਮੱਖੀ, ਘੋੜਾ ਪਰਮਜੀਤਪੁਰਾ, ਸੋਨੂ ਰਾਜਪੁਰਾ, ਮਣੀ ਮੱਲੀਆਂ, ਪ੍ਰੀਤ ਲੱਧੂਵਾਲਾ, ਫਰਿਆਦ ਅਲੀ, ਮਲੂਕ ਅਲੀ। ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਅੱਜ ਭੁਲੱਥ ਦੇ ਕਬੱਡੀ ਕੱਪ ਤੇ। ਕਿਵੇਂ ਲੱਗੀ? ਜੇ ਆਪਾਂ ਗੱਲ ਕਰੀਏ ਦੂਜੀ ਟੀਮ ਮਾਲਵਾ ਕਬੱਡੀ ਕਲੱਬ, ਮਾਲਵਾ ਕਬੱਡੀ ਕਲੱਬ 'ਚ ਰੁਪਿੰਦਰ ਦੋਦਾ ਰੈਸਟ ਤੇ ਆ, ਰੁਪਿੰਦਰ ਦੋਦਾ ਨਹੀਂ ਖੇਡੇਗਾ, ਥੋੜ੍ਹੀ ਕੁ ਸੱਟ ਆ ਉਹਦੇ। ਸੰਦੀਪ ਦੋਦਾ, ਸੁਲਤਾਨ ਸ਼ਮਸ਼ਪੁਰ, ਸੰਦੀਪ ਲੁੱਧਰ, ਗੋਸ਼ਾ ਰੌਂਤਾ, ਦੇਸੀ ਫਰਮਾਣਾ, ਬਲਕਰਨ ਕਲਿਆਣਾ, ਕੁਲਵਿੰਦਰ ਜਲਵੇੜਾ, ਮਾਲਾ ਗੋਬਿੰਦਪੁਰੀਆ, ਖੁਸ਼ੀ ਦੁੱਗਾ, ਛੋਟਾ ਸੋਹਣ ਚੱਕ ਸਾਬੂ, ਸੱਤੀ ਸਮਾਓ, ਅੰਮ੍ਰਿਤ ਫਤਿਹਗੜ੍ਹ ਛੰਨਾ, ਨਿੱਕੂ ਕਲਿਆਣ ਸੁੱਖਾ, ਸੋਨਾ ਵਾਂਦਰ ਡੁੜ, ਬਿੱਲੀ ਲੱਲੀਆਂ, ਸੋਨੀ ਫੱਕਰ ਝੰਡਾ, ਬੂਰੀਆ ਸਿੱਸਰ। ਬੂਰੀਆ ਸਿੱਸਰ ਦਾ ਅਜੇ 50-50, ਇਹਦਾ ਪੱਕਾ ਕਲੀਅਰ ਨਹੀਂ ਹੋਇਆ। ਇਹ ਚੋਟੀ ਦੀ ਟੀਮ ਅੱਜ ਮਾਲਵਾ ਦੀ ਖੇਡੇਗੀ। NRI Nakodar ਦੀ ਜੋ ਟੀਮ ਬਣੀ ਹੈ, ਇਸ ਵਿੱਚ ਪਲੇਅਰ ਹੋਰ ਵੀ ਐਡ ਹੋਣਗੇ। ਰੇਡਰ ਹੈਗੇ ਆ ਜਿਵੇਂ ਚਿੱਤਪਾਲ ਚਿੱਟੀ, ਗੁਰਪ੍ਰੀਤ ਬੁਰਜਹਰੀ, ਮੰਨਾ ਬਾਲਣੋ, ਸੋਨੀ ਭਾਦੜਾ, ਲੱਭਾ ਬੱਗਾ ਪਿੰਡ, ਜਾਫੀ ਸਣੀ ਕਾਲੇ ਸੰਘਿਆਂ, ਜੱਗਾ ਚਿੱਟੀ, ਗਿੰਦਾ ਸੰਧੂ ਚੱਠਾ, ਕਾਲਾ ਮਾਲਾ, ਜੱਜ ਤਲਵਣ। ਚੋਟੀ ਦੀ ਟੀਮ ਖੇਡੇਗੀ ਭੁਲੱਥ ਦੇ ਕਬੱਡੀ ਕੱਪ ਤੇ। ਜੇ ਆਪਾਂ ਅਗਲੀ ਟੀਮ ਦੀ ਗੱਲ ਕਰੀਏ, ਅਗਲੀ ਟੀਮ ਬਣੀ ਹੈ ਸ਼੍ਰੀ ਬੇਰ ਸਾਹਿਬ ਕਬੱਡੀ ਕਲੱਬ ਕਪੂਰਥਲਾ ਦੇ ਨਾਮ ਤੇ। ਇਹ ਬਿੱਟੂ ਭੋਲੇ ਵਾਲੀਏ ਦੀ ਟੀਮ ਬਣੀ ਹੋਈ ਹੈ ਜੋ ਇਸ ਵਿੱਚ ਖੇਡੇਗਾ ਸ਼ੀਲੂ ਬਾਹੂ ਅਕਬਰਪੁਰ, ਜਸ਼ਨ ਆਲਮਗੀਰ, ਬਾਗੀ ਪਰਮਜੀਤਪੁਰੀਆ, ਬੁਲਟ ਖੀਰਾਂਵਾਲ, ਜੱਗੂ ਸੈਦੋਵਾਲ, ਧਾਕੜ ਗੋਗੜੀਆਂ। ਬੂਰੀਏ ਦਾ ਇਹਦੇ ਤੇ ਮਾਲਵੇ ਦੀ ਟੀਮ 'ਚ 50-50% ਆ। ਅਰਸ਼ ਬਰਸਾਲਪੁਰ, ਸਮਿਤ ਸ਼ਿਵਾ, ਅਮਨ ਦਿਉਰਾ, ਜੋਧਾ ਸੁਰਖਪੁਰ, ਸਣੀ ਆਦਮਵਾਲ, ਲੰਬੜ ਮੱਲੀਆਂ। ਚੋਟੀ ਦੀ ਟੀਮ ਨਾਲ ਜੋਧਾ ਸੰਗੋਜਲਾ ਵੀ ਹੋਵੇਗਾ। ਚੋਟੀ ਦੀ ਟੀਮ ਖੇਡੇਗੀ ਭੁਲੱਥ ਦੇ ਕਬੱਡੀ ਕੱਪ ਤੇ। ਕਮੈਂਟ ਕਰਕੇ ਜਰੂਰ ਦੱਸਿਓ Hayabusa ਮੋਟਰਸਾਈਕਲ ਕੌਣ ਜਿੱਤ ਸਕਦਾ, ਕੌਣ ਬਣ ਸਕਦਾ ਹਾਰਲਿਆਂ ਦਾ ਜੇਤੂ। ਸਾਰੇ ਵੀਰ ਕਮੈਂਟ ਕਰਕੇ ਜਰੂਰ ਦੱਸਿਓ। ਜਿਹੜੀ ਟੀਮ ਆਪਾਂ ਹੁਣ ਤੁਹਾਨੂੰ ਦੱਸਣ ਲੱਗੇ ਆ, ਇਸ ਟੀਮ ਵਿੱਚ ਵਾਹਵਾ ਕੁਛ ਚੇਂਜ ਹੋ ਸਕਦਾ। ਇਹ ਹੈਗੀ ਆ ਟੀਮ ਸੈਂਟਰ ਵੈਲੀ ਗੁਰਦਾਸਪੁਰ ਮਾਝਾ, ਜਿਸ ਵਿੱਚ ਖੇਡੇਗਾ ਅੰਬਾ ਸੁਰ ਸਿੰਘ, ਚੱਕੀ ਰਮਦਾਸ, ਰਾਜਾ ਪੱਧਰੀ, ਵਿੱਕੀ ਹਰੀਕੇ, ਅੰਮ੍ਰਿਤ ਔਲਖ, ਸ਼ਰਨਾ ਡੱਗੂ ਰਮਾਣਾ, ਕੁਲਵੀਰ ਜਟਾਣਾ, ਜ਼ੈਰੋ ਚਵੇਜ, ਜ਼ੈਰੋ ਚਵੇਜ ਵੀ ਇਸ ਟੀਮ ਵਿੱਚ ਖੇਡਣਾ। ਭੂਰੀ ਛੰਨਾ, ਜੱਗੂ ਹਾਕਮ ਵਾਲੀਆ 90% ਖੇਡਣ ਦੇ ਚਾਂਸ ਆ, ਇਸ ਟੀਮ ਵਿੱਚ ਹੀ ਖੇਡੇਗਾ ਤਕਰੀਬਨ। ਤੇ ਭੀਮ ਦੁਬਲੀ, ਸ਼ੰਕਰ ਸੰਧਵਾਂ ਚੋਟੀ ਦੀ ਟੀਮ। ਅੱਜ ਤਿੰਨ ਫੋਰਚੂਨਰਾਂ ਵੀ ਦਿੱਤੀਆਂ ਜਾਣੀਆਂ, ਜੋ ਕਿ ਗੁਰਦਾਸਪੁਰ ਮਾਝੇ ਦੇ ਖਿਡਾਰੀਆਂ ਨੂੰ ਦਿੱਤੀਆਂ ਜਾਣੀਆਂ। ਜਿਹੜਾ ਅੰਬਾ ਸੁਰ ਸਿੰਘ ਆ, ਉਸ ਨੂੰ ਵੀ ਫੋਰਚੂਨਰ ਨਾਲ ਸਨਮਾਨਿਤ ਹੈ। ਅੰਮ੍ਰਿਤ ਔਲਖਾਂ ਵਾਲੇ ਨੂੰ ਵੀ ਫੋਰਚੂਨਰ, ਸ਼ੰਕਰ ਸੰਧਵਾਂ ਨੂੰ ਵੀ ਫੋਰਚੂਨਰ। ਚੋਟੀ ਦੀਆਂ ਟੀਮਾਂ, ਚੋਟੀ ਦੇ ਖਿਡਾਰੀ ਅੱਜ ਵੱਡੇ ਸਟਾਰਾਂ ਨਾਲ ਲੈਸ ਹੋ ਕੇ ਪੁੱਜ ਰਹੀਆਂ। ਸਾਰੇ ਵੀਰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜਾ ਖਿਡਾਰੀ ਅੱਜ Hayabusa ਜਿੱਤ ਸਕਦਾ ਤੇ ਕੌਣ ਬਣ ਸਕਦਾ ਹਾਰਲਿਆਂ ਦਾ ਜੇਤੂ। ਤੇ ਨਗਦ ਰਾਸ਼ੀ ਦਾ ਪਤਾ ਨਹੀਂ ਕਿਹਨੇ ਕਿੰਨੀ ਜਿੱਤਣੀ ਆ, ਉਹ ਤਾਂ ਮੌਕੇ ਤੇ ਹੀ ਪਤਾ ਲੱਗੂਗਾ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।